ਉੱਥੋਂ ਥੱਲੇ ਆਣ ਕੇ ਬਾਹਰ ਤੇ ਹੁਣ ਆਪਾਂ ਆ ਗਏ ਆ ਜੀ ਕੈਂਪਿੰਗ ਦੇ ਵਿੱਚ। ਇੱਥੇ ਲਾਤੀਆਂ ਗੱਡੀਆਂ ਤੇ ਆਹ ਹੈਗੀ ਆ ਉਹ ਕੈਂਪਿੰਗ। ਇਹਦੇ ਅੰਦਰ ਹੁਣ ਚੱਲਣਾ ਹੈ ਸ਼ੋਅ ਤੇ ਰੋਟੀ ਪਾਣੀ, ਡਿਨਰ, ਸਾਰਾ ਕੁਝ, ਦਾਰੂ ਸਿੱਕਾ, ਜੋ ਵੀ ਕਿਸੇ ਨੇ ਲੈਣਾ, ਜੋ ਕਿਸੇ ਨੂੰ ਪਸੰਦ ਆ ਉਹ ਚੱਲੂਗਾ। ਤੇ ਸਾਡੇ ਦੇ ਵਿੱਚ ਕੀ ਕੀ ਇਨਕਲੂਡ, ਆਪਾਂ ਨਾਲ ਨਾਲ ਦੇਖਦੇ ਆ। ਡਿਨਰ ਇਨਕਲੂਡ ਆ ਸਾਡੇ ਆਪਣੇ ਪੈਕੇਜ ਦੇ ਵਿੱਚ ਤੇ ਹੋਰ ਜਾਂ ਡਰਿੰਕ ਵਗੈਰਾ, ਸੌਫਟ ਡਰਿੰਕ, ਅਲਕੋਹਲ ਨਹੀਂ, ਸੌਫਟ ਡਰਿੰਕ, ਇਹੋ ਜਿਹੀਆਂ ਚੀਜ਼ਾਂ ਇਨਕਲੂਡ ਆ। ਉਹ ਸਾਹਮਣੇ ਹੈਗੀ ਆ ਹੁਣ ਕੈਮਲ ਰਾਈਡ, ਉਹ ਆਪਾਂ ਕਰਦੇ ਆ, ਪੁੱਛਦੇ ਆ, ਆਜੋ। ਫੜੀ ਫੋਨ। ਸਾਹਮਣੇ ਬੈਠਾ। ਇਹ ਤੇ ਨਾ ਉਹ ਵਾਲੇ ਊਠ ਤੇ ਝੂਟਾ ਤੇ ਫੇਰ ਹੈਗਾ ਫ੍ਰੀ। ਤੇ ਜੇ ਆਪਾਂ ਜਾਣਾ ਜਿਹੜੇ ਇੱਧਰ ਬਾਹਰ ਬੈਠੇ ਆ ਯਾਰਡ ਦੇ ਵਿੱਚੋਂ, ਜਿੱਥੇ ਦੂਰ ਤੱਕ ਜਾਂਦੇ ਆ, ਉਹਦੇ ਲਈ ਸਾਨੂੰ ਪੇ ਕਰਨਾ ਪੈਂਦਾ। ਇਹ ਇਨਕਲੂਡ ਆਪਣੇ ਜਿਹੜੇ ਸੀਗਾ ਆਪਣਾ।
ਤੁਸੀਂ ਇੱਥੇ ਘੁਮਾ ਲਓ ਕਿ
ਆਪਾਂ ਇੱਥੇ ਹੀ ਬਹਿਣਾ 2 ਮਿੰਟ ਲਈ। ਤੇ ਹੁਣ ਦੇਖਦੇ ਆ। ਤੇ ਕੈਂਪ ਹੁਣ ਆਪਾਂ ਪਹੁੰਚੇ ਆ, ਤਕਰੀਬਨ ਟਾਈਮ ਕਿੰਨਾ ਹੋਇਆ? ਮੇਰੀ ਘੜੀ ਬੰਦ ਹੋ ਗਈ। ਮੈਨੂੰ ਲੱਗਦਾ 6 ਵੱਜ ਗਏ, 6, 6:15 ਦਾ ਟਾਈਮ ਆ। ਤਾਂ ਇੱਥੇ ਹੁਣ 2 ਘੰਟੇ ਆਪਾਂ ਕੈਂਪ 'ਚ ਰਹਿਣਾ। ਇੱਥੇ ਬੈਲੀ ਡਾਂਸ, ਫਾਇਰ ਸ਼ੋਅ, ਇਹੋ ਜਿਹੀਆਂ ਚੀਜ਼ਾਂ ਹੋਣੀਆਂ। ਆਪਾਂ ਨਾਲ ਨਾਲ ਜਿਹੜੀਆਂ ਫਿਰ ਉਹ ਸ਼ੂਟ ਕਰ ਲਾਂਗੇ। ਤੇ ਹੁਣ ਆਪਾਂ ਕਰਦੇ ਆ ਕੈਮਲ ਰਾਈਡ। ਉਹ ਫੇਰ ਭਰ ਗਏ ਲੋਕ, ਆਪਣੇ ਤੋਂ ਪਹਿਲਾਂ ਪਹਿਲਾਂ ਆਉਂਦੇ ਸੀ।
ਆਜੋ, ਕੋਈ ਨਹੀਂ, ਖੜ ਜਨੇ 2 ਮਿੰਟ।
ਚਲੋ ਜੀ, ਊਠ ਵਾਲੀ ਜਿਹੜੀ ਹੁਣ ਰਾਈਡ ਹੋਣ ਲੱਗੀ ਸ਼ੁਰੂ। ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਚਲੋ ਜੀ, ਚਲੋ। ਇੱਥੇ ਲਾ ਕੇ ਤੇ ਕੋਠੇ ਤੇ ਬਹਿ ਗਏ ਆ। ਐਡਾ ਔਖਾ ਨਹੀਂ ਕੰਮ ਵੈਸੇ ਲੱਗਦਾ ਸੀ। ਸਹੀ ਹੈ। ਫੋਟੋ ਕਰਵਾ ਲਾ ਕਵਲ, ਖਿੱਚ ਲੈਣ ਦੇ ਉਹਨੂੰ। ਇਹ ਫੋਟੋ ਵੀ ਕਰਦਾ ਭਾਈ ਨਾਲ ਨਾਲ, ਜੇ ਤੁਸੀਂ ਲੈਣੀ ਹੈ ਬਾਅਦ ਚ ਕੱਢ ਦਿੰਦੇ ਆ, ਪਰ ਫਾਇਦਾ ਕੀ, ਆਪਣੇ ਫੋਨ 'ਚ ਹੀ ਹੈਗੀ ਆ। ਤੇ ਹਾਲਾਤ ਵਿਚਾਰੇ ਊਠ ਦੇ ਮਾੜੇ ਹੋ ਗਏ ਆ। ਇਹ ਇਕੱਲਾ ਹੀ ਆ ਤੇ ਜਨਤਾ ਬਹੁਤ ਜ਼ਿਆਦੀ ਆ। ਇੰਨੀ ਕੁ ਰਾਈਡ ਜਿਹੜੀ ਇਹਦੀ ਛੋਟੀ, ਉਹ ਫ੍ਰੀ। ਤੇ ਉਦਾਂ ਫਿਰ ਇਹਦੇ ਜਿਹੜਾ ਆ ਨਾ, ਬੱਚੇ ਪਿੱਛੇ ਪੈਸੇ ਲੱਗਦੇ ਜਿਹੜੇ ਆਪਾਂ ਬਾਹਰ।
ਪਕੜਾ, ਪਕੜਾ, ਪਕੜਾ।
ਹੁਣ ਬਿਠਾਉਣਾ ਭਰਾਵਾ ਇਹਨੇ ਕਿਸੇ ਤਰੀਕੇ ਨਾਲ, ਤੇ ਹੁਣ ਡਰ ਜਿਹਾ ਆਉਣ ਡਿਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕਵਲ ਤੇ ਮੇਰੇ ਉੱਪਰ ਹੀ ਆ ਵੱਜੀ। उतरेंगे भाई, अभी टाइम तो। ਅਰਬੀ ਆ ਆਇਆ ਭਾਜੀ ਮੂਹਰੇ। ਅਰਬਿਕ ਡਰੈਸ ਪਾ ਕੇ ਆਪਾਂ ਜੇ ਆਪਣਾ ਫੋਟੋ ਕਰਵਾਉਣੀ, ਕਰਵਾ ਸਕਦੇ ਆ ਇੱਥੇ। ਉਹ ਵੀ ਇਹਦੇ ਵਿੱਚ ਹੀ ਇਨਕਲੂਡ ਆ, ਨੋ ਪ੍ਰੋਬਲਮ। ਇੱਧਰ ਹੈਗਾ ਟੈਟੂ ਵਾਲਾ ਪ੍ਰੋਗਰਾਮ, ਜੇ ਬਣਵਾਉਣੇ ਆ। ਛੋਟਾ ਟੈਟੂ ਫ੍ਰੀ ਤੇ ਵੱਡੇ ਦੇ ਪੈਸੇ। ਤੇ ਇਦਾਂ ਦਾ ਕੈਂਪ ਦਿਖਦਾ, ਉਹ ਸਾਹਮਣੇ ਸਟੇਜ ਆ।
ਐਸੇ ਲਾਈਟਾਂ ਜਗਦੀਆਂ, ਸਟੇਜ ਆ। ਉਹ ਸਾਹਮਣੇ ਜਿਹੜੇ ਆ ਟੀਨ ਦੇ ਥੱਲੇ ਜਿਹੜੀਆਂ ਚੇਅਰ ਤੇ ਟੇਬਲ ਲੱਗੇ, ਉਹ VIP, ਜਿੱਥੇ ਆਪਣੀਆਂ ਸੀਟਾਂ ਆ। ਜਿਹੜੇ ਬਾਹਰ ਆ, ਇਹ ਨਾਰਮਲ ਪ੍ਰਾਈਸ ਵਾਲੀ ਟਿਕਟ ਆ। ਇਹਦੇ ਚ 50 ਕੁ ਦਰਾਮ ਦਾ ਇੱਕ ਟਿਕਟ ਦੇ ਪਿੱਛੇ ਫਰਕ ਹੈਗਾ ਤੇ ਖਾਣੇ ਦੇ ਵਿੱਚ ਫਰਕ ਆ। VIP ਦਾ ਖਾਣਾ ਉੱਧਰ ਆ, ਦੂਸਰਿਆਂ ਦਾ ਖਾਣਾ ਥੋੜਾ ਅਲੱਗ ਸਾਈਡ ਤੇ ਆ। ਵਰਾਇਟੀਆਂ ਦਾ, ਆਈਟਮਾਂ ਦਾ ਫਰਕ ਉਹਦੇ ਵਿੱਚ। ਇੱਧਰ ਵੀ ਕੁਛ ਨਾ ਕੁਛ ਪਕਵਾਨ ਹੁਣ ਪੱਕਣੇ ਆ। ਕੁੱਲ ਮਿਲਾ ਕੇ ਬਹੁਤ ਸੋਹਣਾ ਸਾਰਾ ਕੁਛ। ਤੂੰ ਮੂਹਰੇ ਆ ਜਾ ਨਾ ਕਵਲ, ਆ ਜਾ। ਭਾਈ, ਆਪਣੀ ਚੇਅਰਾਂ ਵੱਲ ਆ ਜਾਓ। ਕਵਲ, ਪਾਉਂਦੀ ਲੰਘਦੇ ਆ ਜਾ ਨਾਲ ਨਾਲ। ਆ ਜਿਹੜੀ ਇੱਧਰਲੀ ਸਾਈਡ ਤੇ ਸਟੇਜ ਆ, ਸਾਰੇ ਦਿਖਾ ਦੇ। ਇੱਥੇ ਹੋਣਾ ਫਾਇਰ ਸ਼ੋਅ ਦਾ, ਇੱਥੇ ਹੀ ਹੋਣਾ ਬੈਲੀ ਡਾਂਸ। ਉਧਰ ਸਾਹਮਣੇ ਆਪਣੀਆਂ ਸੀਟਾਂ ਤੇ ਉਧਰ ਵਾਲੀ ਸਾਈਡ ਤੇ ਡਿਨਰ। ਚੱਲਦੇ ਆਪਾਂ ਡਿਨਰ ਵਾਲਾ ਜੋ ਦੇਖਦੇ ਨਾਲ ਨਾਲ ਕੀ ਕੀ ਵੈਰਾਈਟੀ ਉੱਥੇ, ਕੀ ਖਾਣ ਨੂੰ ਹੈਗਾ। ਇੱਥੋਂ ਆਪਾਂ ਟੱਪ ਨਹੀਂ ਸਕਦੇ ਮੈਨੂੰ ਲੱਗਦਾ। क्रॉस कर जाएं, इधर से कर जाएंगे, आ जा, इधर से आ जाएं, नहीं आएंगे। ये गेट भी लगा हुआ भाई, उधर से जाना पड़ेगा। ਹਰ ਬੰਦਾ ਇੱਥੇ ਹਿੰਦੀ ਬੋਲਦਾ, ਪੰਜਾਬੀ ਵੀ ਬੋਲਦੇ ਇਹਦੇ ਵਿੱਚ ਕੁਛ, ਜਿੱਥੇ ਵੀ ਜਿੰਨੇ ਵੀ ਕੰਮ ਕਰਦੇ ਤੇ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਬੰਦੇ ਨੂੰ, ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ। ਅਨਪੜ੍ਹ ਬੰਦਾ ਵੀ ਆ ਜਾਵੇ ਤੇ ਨੋ ਪ੍ਰੋਬਲਮ। ਤੇ ਚੰਗੇ ਵੀ ਬਹੁਤ ਆ, ਟੂਰਿਸਟ ਦੀ ਬਹੁਤ ਜਿਹੜੀ ਨਾ ਇੱਜ਼ਤ ਕਰਦੇ, ਰਿਸਪੈਕਟ ਕਰਦੇ। ਆਹ ਜਿਹੜਾ ਏਰੀਆ VIP ਦਾ ਏਰੀਆ। ਇੱਥੇ ਥੋੜਾ ਜਿਹਾ ਫਿਰ ਮੀਂਹ ਹਨੇਰੀ ਵੀ ਆ ਜਾਏ ਤੇ ਕੋਈ ਐਡੀ ਗੱਲ ਨਹੀਂ, ਕਿਉਂਕਿ ਇਹਦੇ 'ਚ ਫਿਰ ਆਪਾਂ ਅੰਦਰ ਹੀ ਬੈਠੇ ਆ। ਨਾਲੇ ਸਟੇਜ ਦੇ ਬਿਲਕੁਲ ਕਲੋਜ਼, ਸਟੇਜ ਦੇ ਚਲੋ ਦੂਜੀ ਸਾਈਡ ਵੀ ਕਲੋਜ਼ ਹੀ ਆ ਤੇ ਪਰ ਫਿਰ ਵੀ ਪੈਸੇ ਲਾਇਆਂ ਦਾ ਫਾਇਦਾ ਥੋੜਾ ਵੱਧ ਜਾਂ ਤੁਹਾਨੂੰ ਸੌਫਟ ਡਰਿੰਕ, ਕੋਲਡ ਡਰਿੰਕ ਵਗੈਰਾ ਮਿਲਦੇ ਟੇਬਲਾਂ ਤੇ। ਤੇ ਡਿਨਰ ਜਿਹੜਾ ਆ ਉਹ ਜਿੰਨਾ ਮਰਜ਼ੀ ਤੁਸੀਂ ਖਾਓ, ਉਹਦੇ 'ਚ ਕੋਈ ਕਾਊਂਟਡ ਨਹੀਂ ਹੈਗਾ ਕਿ ਇੰਨਾ ਹੀ ਖਾ ਸਕਦੇ ਆਪਾਂ। ਸ਼ੀਸ਼ਾ ਵੀ ਚੱਲਦਾ ਭਾਈ ਇੱਧਰ। ਹਰ ਤਰ੍ਹਾਂ ਦੀਆਂ ਚੀਜ਼ਾਂ ਤਕਰੀਬਨ ਉਹਨਾਂ ਬਣਾਈਆਂ। ਇਹਦੇ ਉੱਪਰ ਪਤਾ ਨਹੀਂ ਕੀ ਪੁੱਛਦੇ ਆ ਬਾਅਦ ਚ। ਸੈਲਡ, ਓਕੇ, ਇੱਧਰ ਹੈਗਾ ਬਾਈ ਸੈਲਡ। ਤੇ ਨੈਕਸਟ ਦੇਖਦੇ ਆ ਕੀ ਹੈ ਫਿਰ। ਹੋਰ ਇੱਧਰ ਕੀ ਦੇਖਦੇ ਆ, ਜਾ।
ਵੈਜੀਟੇਰੀਅਨ ਮੈਨੂੰ ਲੱਗਦਾ ਇੱਥੇ ਸਾਰਾ, ਆਲੂ ਆ, ਦਾਲ ਤੇ ਆ ਮਸ਼ਰੂਮ ਵਗੈਰਾ, ਚਣੇ। ਇੱਧਰ ਵੀ ਵੈਜੀਟੇਰੀਅਨ ਹੀ ਆ, ਨਿਊਡਲ ਵਗੈਰਾ ਆ। ਕੁੱਲ ਮਿਲਾ ਕੇ ਬਹੁਤ ਸੋਹਣਾ। ਤੇ ਇੱਧਰ ਬਾਰਬੀਕਿਊ ਹੋ ਰਿਹਾ, ਗ੍ਰਿਲ ਹੋ ਰਿਹਾ ਕੰਮ। ਇੱਧਰਲੀ ਸਾਈਡ ਤੇ ਗ੍ਰਿਲ ਆ। ਹੁਣ ਆਪਾਂ ਖਾਂਦੇ ਆ, ਕਰਦੇ ਆ ਟੇਸਟ, ਨਾਲ ਨਾਲ ਤੁਹਾਨੂੰ ਦੱਸਦੇ ਆ ਫਿਰ ਖਾ ਕੇ ਕਿੱਦਾਂ ਦਾ ਸਵਾਦ ਆ, ਕੀ ਕੁਆਲਿਟੀ ਦਾ ਇਹ ਚਿਕਨ ਹੈਗਾ। ਉਧਰ ਵੀ ਬਾਈ ਚਿਕਨ, ਉਧਰ ਵੈਜੀਟੇਰੀਅਨ ਕੁਛ? ਵੈਜੀਟੇਰੀਅਨ ਹੈ। ਇੱਧਰ ਆ ਜਾਓ। ਇੱਧਰ ਪਨੀਰ ਪਨੂਰ ਹੋਏਗਾ ਨਾ? ਨਹੀਂ ਕਿ ਨਹੀਂ ਯਾ ਕਿ ਨਹੀਂ? ਯੈਸ, ਇਹ ਪਨੀਰ ਹੈ ਨਾ ਜੀ? Thank you. ਚਲੋ, ਇੱਧਰ ਭੱਠੀ ਲੱਗੀ ਹੈ। ਇੱਥੇ ਮੈਨੂੰ ਲੱਗਦਾ ਰੋਟੀ ਬਣੂ ਕਬਲ, ਹਨਾ? ਤੰਦੂਰ ਤਾਂ ਪਾਤਾ ਇਹਨਾਂ ਨੇ, ਇੱਥੇ ਬਣ ਗਈਆਂ ਚਪਾਤੀਆਂ। ਕੁੱਲ ਮਿਲਾ ਕੇ ਬਹੁਤ ਸੋਹਣਾ ਜਿਹੜਾ ਸਿਸਟਮ ਚਲਾਇਆ। ਇੱਧਰ ਸਮੋਸੇ ਵੀ ਹੈਗੇ ਆ। ਇਹਦਾ ਮੈਨੂੰ ਪਤਾ ਨਹੀਂ ਕੀ ਹੈ। ਆਹ ਕੁਛ ਰੋਟੀਆਂ ਇਹਨਾਂ ਨੇ ਰੱਖੀਆਂ ਵੀ ਇੱਥੇ ਪਹਿਲਾਂ ਬਣਾ ਕੇ। ਤੇ ਜਿਹੜਾ ਪੈਕੇਜ ਹੈ ਮੇਰੇ ਹਿਸਾਬ ਨਾਲ ਤਾਂ ਕਵਲ ਬਹੁਤ ਜਾਇਜ਼ ਪ੍ਰਾਈਸ ਹੈ ਨਾ। ਰੇਟ ਦੇ ਹਿਸਾਬ ਨਾਲ ਬਹੁਤ ਜ਼ਿਆਦਾ, ਬਹੁਤ ਕੁਛ ਇਨਕਲੂਡ ਆ ਵਿੱਚ, ਜਾਂ ਬਹੁਤ ਵਧੀਆ ਫੈਸਿਲਿਟੀਜ਼ ਹੈਗੀਆਂ। ਤੇ ਬੜੇ ਪਿਆਰ ਨਾਲ, ਸਤਿਕਾਰ ਨਾਲ, ਅਦਬ ਨਾਲ ਤੁਹਾਨੂੰ ਇਹ ਘੁਮਾਉਂਦੇ ਆ। ਦੇਖਦੇ ਹਾਂ ਹੁਣ ਸ਼ੋਅ ਹੋਊਗਾ ਸ਼ੁਰੂ ਤੇ ਆਪਾਂ ਓਨਾ ਚਿਰ ਪਹਿਲਾਂ ਖਾ ਪੀ ਲਈਏ ਕੁਛ। ਇਹਦੇ ਉੱਪਰ ਵੀ ਹੈ, ਪਰ ਉਹ ਪਤਾ ਨਹੀਂ ਨਾ ਆਪਾਂ ਨੂੰ ਹੈ ਕੀ। ਫਾਇਰ ਸ਼ੋਅ ਹੋ ਗਿਆ ਸ਼ੁਰੂ। ਮਿਊਜ਼ਿਕ ਦੇ ਚੰਗੇ ਧਮਾਕੇ ਪਾਉਂਦੇ ਆ, ਪਰ ਉਹ ਆਪਾਂ ਹੁਣ ਵਿੱਚ ਲੈ ਨਹੀਂ ਸਕਦੇ, ਕਾਪੀਰਾਈਟ ਦਾ ਇਸ਼ੂ ਬਣ ਜਾਂਦਾ। ਜਲਵੇ ਮੁੰਡਿਆਂ ਨੇ ਆਪਣੇ ਦਿਖਾਉਣੇ ਆ ਤੇ ਕੁਛ ਦਿਖਾਤੇ ਆ, ਜਿਨ੍ਹਾਂ 'ਚ ਗਾਣੇ ਹਿੰਦੀ ਚੱਲਦੇ ਸੀਗੇ, ਤੇ ਉਹ ਆਪਾਂ ਸ਼ੂਟ ਨਹੀਂ ਕੀਤੇ। ਕਾਫੀ ਲੰਬਾ ਪ੍ਰੋਗਰਾਮ ਇਹਨਾਂ ਦਾ ਵੀ, 1 ਘੰਟੇ ਦੇ ਤਕਰੀਬਨ ਹੈਗਾ। ਪਹਿਲਾਂ ਮੁੰਡਿਆਂ ਨੇ ਫਾਇਰ ਸ਼ੋਅ ਦਿਖਾਉਣਾ, ਫਿਰ ਕੁੜੀਆਂ ਨੇ ਬੈਲੀ ਡਾਂਸ ਕਰਨਾ। ਇਹਨੂੰ ਆਪਾਂ ਜ਼ਿਆਦਾ ਵਿੱਚ ਨਹੀਂ ਲੈ ਸਕਦੇ, ਇੰਨਾ ਕੁ ਆ ਜਿੰਨਾ ਕੁ ਥੋੜ੍ਹਾ ਜਿਹਾ ਦਿਖਾ ਸਕਦੇ ਹਾਂ, ਕਿਉਂਕਿ ਫਿਰ ਉਹ ਮਿਊਜ਼ਿਕ ਕਰਕੇ ਬਾਅਦ 'ਚ ਫਿਰ ਕੱਟ ਵੱਟ ਬਹੁਤ ਕਰਨੀ ਪੈਣੀ ਹੈ।
ਹੁਣ ਇਹ ਕੁੜੀਆਂ ਆ ਗਈਆਂ ਬੈਲੀ ਡਾਂਸ ਵਾਲੀਆਂ ਤੇ ਇਹਨਾਂ ਨੇ ਵੀ ਆਪਣੇ ਜੌਹਰ ਦਿਖਾਉਣੇ ਆ। ਅੱਧਾ ਘੰਟਾ ਮੁੰਡੇ ਲਾ ਗਏ ਆਪਣਾ ਤੇ ਅੱਧਾ ਘੰਟਾ ਲਾਉਣਾ ਇਹਨਾਂ ਨੇ। ਕੁਛ ਗਾਣੇ ਇਹਨਾਂ ਦੇ ਚੱਲਦੇ ਆ ਆਪਣੇ ਅਰਬਿਕ ਤੇ ਕੁਛ ਜਿਹੜੇ ਆ ਉਹ ਹਿੰਦੀ। ਜ਼ਿਆਦਾਤਰ ਹਰ ਪਾਸੇ ਹਿੰਦੀ ਬਾਲੀਵੁੱਡ ਮਿਊਜ਼ਿਕ ਹੀ ਛਾਇਆ। ਉਹਨਾਂ ਗਾਣਿਆਂ 'ਤੇ ਹੀ ਆਪਣੇ ਜੌਹਰ ਦਿਖਾਉਂਦੇ ਆ। ਤੇ ਨਾਲ ਦੀ ਨਾਲ ਇਹਨਾਂ ਨੇ ਵੀ ਹੁਣ ਦਿਖਾਉਣਾ ਮੂਹਰੇ। ਵਧੀਆ ਪਰਫਾਰਮੈਂਸ ਇਹਨਾਂ ਦੀ ਵੀ। ਲਾਈਟਾਂ ਨਾਲ, ਅੱਗ ਨਾਲ ਬੜਾ ਪਿਆਰ ਆ। ਪਹਿਲਾਂ ਮੁੰਡਿਆਂ ਨੇ ਬੜੇ ਜੌਹਰ ਦਿਖਾਏ ਆ ਤੇ ਹੁਣ ਇਹਨਾਂ ਦੇ ਵੀ ਹੱਥਾਂ 'ਚ ਅੱਗ ਤੁਸੀਂ ਦੇਖ ਸਕਦੇ ਹੋ। ਲਗਭਗ ਸੇਮ ਜਿਹਾ ਜਿੱਦਾਂ ਆਪਣੇ ਇੰਡੀਆ ਸੱਭਿਆਚਾਰ ਵਾਲੇ ਆਉਂਦੇ, ਇਹਨਾਂ ਦਾ ਪ੍ਰੋਗਰਾਮ ਤੇ ਤਕਰੀਬਨ ਉਹੋ ਜਿਹਾ ਹੀ ਆ। ਬਸ ਇੰਨਾ ਕਿ ਇੱਥੇ ਆਪਾਂ ਸਟੇਜ 'ਤੇ ਚੜ੍ਹ ਕੇ ਨਾਲ ਨੱਚ ਨਹੀਂ ਸਕਦੇ, ਦੂਰੋਂ ਬਹਿ ਕੇ ਵੇਖਣਾ ਪੈਣਾ।
ਪਰ ਕੁੱਲ ਮਿਲਾ ਕੇ ਜਿਹੜੇ ਆ ਪੈਸੇ ਪੂਰੇ ਆ। ਸ਼ਾਮ ਦਾ ਜਿਹੜਾ ਇੰਜੋਏ ਆ ਉਹ ਵੀ ਵਧੀਆ। ਰੋਟੀ ਪਾਣੀ ਬਹੁਤ ਸੋਹਣਾ ਸੀਗਾ ਤੇ ਡਰਿੰਕ ਡਰੁੰਕ ਵੀ ਤੁਹਾਨੂੰ ਮਿਲਦਾ ਪੀਣ ਨੂੰ। ਜੇ ਦਾਰੂ ਸਿੱਕੇ ਵਾਲਾ ਕੰਮ ਕਰਨਾ ਤੇ ਉਹ ਪੈਸੇ ਦੇ ਕੇ ਉਹ ਵੀ ਲਓ, ਉਹਦੇ 'ਚ ਵੀ ਕੋਈ ਮਨਾਹੀ ਨਹੀਂ, ਉਹ ਵੀ ਆਪਾਂ ਪੀ ਸਕਦੇ ਹਾਂ। ਹੁੱਕਾ ਵੀ ਚੱਲਦਾ, ਸ਼ੀਸ਼ਾ, ਉਹ ਵੀ ਲੈ ਕੇ ਬੰਦੇ ਬੈਠੇ ਆ ਜਿਹੜੇ ਸ਼ੌਕੀਨ ਆ ਉਹਦੇ। ਤੇ ਇਹਨਾਂ ਵੱਖਰੇ ਵੱਖਰੇ ਆਪਣੇ ਜਲਵੇ ਜਿਹੜੇ ਆ ਹੁਣ ਦਿਖਾਈ ਜਾਣੇ ਆ ਨਾਲ ਦੀ ਨਾਲ। ਗਾਣੇ ਤੇ ਬੜੇ ਸੋਹਣੇ ਚੱਲ ਰਹੇ ਆ, ਪਰ ਵਿੱਚ ਨਹੀਂ ਆਪਾਂ ਲੈ ਸਕਦੇ। ਤੇ ਵੀਡੀਓ ਤਕਰੀਬਨ ਹਰ ਇੱਕ ਬੰਦਾ ਬਣਾ ਰਿਹਾ। ਪਹਿਲਾਂ ਤਾਂ ਸਾਨੂੰ ਸੀਗਾ ਕਿ ਇੱਥੇ ਸ਼ਾਇਦ ਮਤਲਬ ਵੀਡੀਓ ਨਾ ਬਣਾਉਣ ਦੇਣ, ਕਿਉਂਕਿ ਇਹਨਾਂ ਦੇਸ਼ਾਂ 'ਚ ਥੋੜ੍ਹੇ ਕਾਨੂੰਨ ਜਿਹੜੇ ਉਹ ਸਖਤ ਆ ਇਹਨਾਂ ਚੀਜ਼ਾਂ ਨੂੰ ਲੈ ਕੇ, ਪਰ ਦੁਬਈ ਦੇ ਵਿੱਚ ਕੋਈ ਬਹੁਤੀ ਰੋਕ ਨਹੀਂ ਹੈਗੀ ਤੁਹਾਨੂੰ ਵੀਡੀਓ ਬਣਾਉਣ ਤੋਂ। ਉਹਦਾ ਕਾਰਨ ਫਿਰ ਇੱਕ ਹੀ ਆ ਕਿ ਬਸ ਜ਼ਿਆਦਾ ਇੱਥੇ ਟੂਰਿਸਟ ਹੀ ਆ, ਤੇ ਫਿਰ ਜਿਹੜਾ ਟੂਰਿਸਟ ਬੰਦਾ ਘੁੰਮਣ ਆਉਂਦਾ ਉਹਨੇ ਵੀਡੀਓ ਬਣਾਉਣੀ ਜਾਂ ਫੋਟੋ ਗ੍ਰਾਫੀ ਕਰਨੀ, ਉਹ ਤਾਂ ਫਿਰ ਨੋਰਮਲ ਜਿਹੀ ਗੱਲ ਆ। ਇਸ ਕਰਕੇ ਹੁਣ ਬਹੁਤਾ ਨਹੀਂ, ਬਸ ਇੱਕ ਚੀਜ਼ ਆ ਕਿ ਦਾਰੂ ਜਿਹੜੀ ਆ ਇੱਥੇ ਉਹਨੂੰ ਪ੍ਰਮੋਟ ਨਹੀਂ ਕਰਦੇ। ਜਿੱਥੋਂ ਵੀ ਤੁਹਾਨੂੰ ਮਿਲਦੀ ਆ ਉਹ ਲੁਕਾ ਕੇ ਚਾਰ ਦੀਵਾਰੀ ਦੇ ਵਿੱਚ ਹੀ ਰੱਖੀ ਆ, ਨਾ ਕਿ ਸ਼ੀਸ਼ਿਆਂ ਦੇ ਵਿੱਚ ਕਿ ਸਾਨੂੰ ਬਾਹਰੋਂ ਦਿਸ ਪਏ। ਠੇਕੇ ਬੜੇ ਘੱਟ, ਜੇ ਜਾਣਾ ਵੀ ਆ ਤੇ ਤੁਹਾਨੂੰ ਫਿਰ ਪਾਸਪੋਰਟ ਆਪਣਾ ਨਾਲ ਲੈ ਕੇ ਜਾਇਓ ਜਿਹੜਾ ਬੰਦਾ ਟੂਰਿਸਟ ਆ, ਤਾਂ ਦਾਰੂ ਦੀ ਬੋਤਲ ਮਿਲਣੀ ਆ। ਤੇ ਠੇਕਾ ਲੱਭਣ 'ਚ ਬਹੁਤ ਜ਼ਿਆਦਾ ਜਿਹੜੀ ਆ ਔਖ ਆਉਂਦੀ ਆ, ਕਿਉਂਕਿ ਠੇਕਾ ਦਿਸਦਾ ਹੀ ਨਹੀਂ, ਨਾ ਤਾਂ ਉਹਦਾ ਕਿਤੇ ਨਾਂ ਲਿਖਿਆ ਬਾਹਰ ਤੇ ਨਾ ਹੀ ਉਹਦਾ ਕੋਈ ਸ਼ੀਸ਼ਾ ਜਿੱਥੋਂ ਤੁਹਾਨੂੰ ਬੋਤਲਾਂ ਦਿਸ ਪੈਣ। ਲੋਹੇ ਦੇ ਦਰਵਾਜ਼ੇ ਇੱਦਾਂ ਲੱਗੇ ਆ ਵੱਡੇ ਵੱਡੇ, ਉਹਨਾਂ 'ਚ ਅੰਦਰ ਜਾ ਕੇ ਅੱਗੇ ਜੇ ਬਸ ਫਿਰ ਉਹਨਾਂ ਨੇ ਰੱਖਿਆ ਦਾਰੂ ਪਾਣੀ ਵਾਲਾ ਸਮਾਨ ਤੇ ਉਹ ਤੁਸੀਂ ਲੈ ਕੇ ਪੀ ਸਕਦੇ ਜੇ। ਜਾਣੀ ਮਿਲ ਜਾਂਦਾ, ਪਰ ਮਿਲਦਾ ਥੋੜ੍ਹਾ ਔਖਾ ਤੇ ਹੈ ਵੀ ਦੂਰ ਦੂਰ ਆ। ਸ਼ਹਿਰ 'ਚ ਇਹ ਨਹੀਂ ਕਿ ਥਾਂ ਥਾਂ 'ਤੇ ਦਾਰੂ ਦੀਆਂ ਦੁਕਾਨਾਂ ਹੀ, ਮੈਨੂੰ ਲੱਗਦਾ ਬੁਰ ਦੁਬਈ 'ਚ ਤਿੰਨ ਚਾਰ ਜਾਂ ਦੋ ਜਾਂ ਤਿੰਨ ਹੀ ਹੋਣੀਆਂ ਜਿਹੜੀਆਂ ਇੰਟਰਨੈਟ 'ਤੇ ਸ਼ੋਅ ਹੁੰਦੀਆਂ ਸੀ। ਸਾਡੇ ਹੋਟਲ ਤੋਂ 15 ਕੁ ਮਿੰਟ ਲੱਗਦੇ ਟੈਕਸੀ 'ਤੇ ਜਾ ਕੇ ਵੇਖਣ ਗਏ ਸੀ ਆਪਾਂ, ਲਿਆਂਦੀ ਵੀ ਇੱਕ ਬੋਤਲ ਉੱਥੋਂ, ਤੇ ਹੈ ਸਸਤੀ, ਨਾਰਵੇ ਦੇ ਮੁਕਾਬਲੇ ਤਾਂ ਕਾਫੀ ਸਸਤੀ ਆ, ਇੰਡੀਆ ਦੇ ਮੁਕਾਬਲੇ ਤਾਂ ਚਲੋ ਲਗਭਗ ਠੀਕ ਠਾਕ ਜਿਹਾ ਕੰਮ। ਪਰ ਫਿਲਹਾਲ ਜਿਹੜਾ ਉਹ ਬੈਲੀ ਡਾਂਸ ਦਾ ਨਜ਼ਾਰਾ ਆਪਾਂ ਲਿਆ, ਦੇਖਿਆ।
ਕੈਂਪਿੰਗ ਦਾ ਮਾਹੌਲ ਆਪਾਂ ਜਿਹੜਾ ਵੇਖ ਆਏ ਆ, ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਸੀਗਾ। ਤੇ ਹੁਣ ਆਪਾਂ ਆ ਗਏ ਆ ਬਾਹਰ ਵਾਪਸੀ ਹੋਟਲ ਵੱਲ ਨੂੰ। ਤੇ ਰਾਤ ਦਾ ਨਜ਼ਾਰਾ ਜਿਹੜਾ ਦੁਬਈ ਦਾ ਕੁਛ ਇਸ ਤਰ੍ਹਾਂ ਦਾ ਹੈ। ਰੋਡ ਦੇ ਉੱਪਰ ਲਾਈਟਿੰਗ ਬਹੁਤ ਜ਼ਿਆਦਾ ਇੱਥੇ ਵੀ ਹਰ ਜਗ੍ਹਾ ਦੇ ਉੱਪਰ। ਤੇ ਜਿਹੜਾ ਸਭ ਤੋਂ ਮੇਨ ਸੀਗਾ ਸਾਡਾ ਡੈਜ਼ਰਟ ਸਫਾਰੀ ਟੂਰ, ਉਹ ਬਹੁਤ ਵਧੀਆ ਰਿਹਾ, ਬੜਾ ਜਾਇਜ਼ ਖਰਚਾ ਤੇ ਬਹੁਤ ਜ਼ਿਆਦਾ ਫਨ ਉਹਦੇ ਵਿੱਚ। ਤੇ ਬੱਚਿਆਂ ਨੇ ਪੂਰਾ ਇੰਜੋਏ ਕੀਤਾ, ਆਪ ਵੀ ਪੂਰਾ ਇੰਜੋਏ ਕੀਤਾ। ਖਾਣਾ ਦਾਣਾ ਬਹੁਤ ਵਧੀਆ ਸੀਗਾ, ਸੇਵਾ ਪਾਣੀ। ਹੁਣ ਤੁਸੀਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਤੇ ਸ਼ੇਅਰ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।